ਮੂੰਹ 'ਚ ਤੇ ਮਾੜਾ ਮੋਟਾ ਨੱਪ ਪਾਣੀ ਨਿਕਲ ਗਿਆ।
ਪੰਜਾਬ ਦੇ ਵਿੱਚ ਬਾੜ੍ਹ ਨੇ ਇੰਨੇ ਹਾਲਾਤ ਖਰਾਬ ਕਰ ਦਿੱਤੇ ਨੇ ਕਿ ਲੋਕਾਂ ਦਾ ਰਹਿਣਾ ਮੁਸ਼ਕਿਲ ਹੋ ਗਿਆ ਹੈ।
ਉਹ ਤੋਂ ਬਾਅਦ ਠੀਕ।
ਪੰਜਾਬ ਦੇ ਪੰਦਰਾਂ ਦਿਨਾਂ ਦੇ ਬਾਅਦ ਦੀ ਜਿਹੜੀ ਹੜ੍ਹ ਤੋਂ ਬਾਅਦ ਦੀ ਜਿਹੜੀ ਸਥਿਤੀ ਹੈ, ਉਹ ਲਾਈਵ ਅਸੀਂ ਰਿਪੋਰਟ ਕੀਤੀ ਹੈ, ਜਿਹਦੇ ਵਿੱਚ ਬਹੁਤ ਸਾਰੀਆਂ ਜਾਣਕਾਰੀਆਂ ਸਾਹਮਣੇ ਵੀ ਆਈਆਂ ਨੇ। ਇੱਥੋਂ ਦੇ ਜਿਹੜੇ ਕਿਸਾਨ ਨੇ, ਮੈਂ ਉਹਨਾਂ ਦੀ ਗੱਲ ਕਰੂੰਗੀ ਤੇ ਅੱਜ ਸਾਡੇ ਨਾਲ ਜਾਂ ਇੱਥੇ ਜਿਹੜੇ ਕਿਸਾਨ ਜੁੜੇ ਨੇ, ਉਹਨਾਂ ਤੋਂ ਪੁੱਛਾਂਗੇ ਕਿ ਸਰਕਾਰ ਤੋਂ ਉਹਨਾਂ ਦੀ ਹੁਣ ਕੀ ਮੰਗ ਹੈ, ਬਾੜ੍ਹ ਤੋਂ ਬਾਅਦ ਉਹਨਾਂ ਦੇ ਕੀ ਸਵਾ- ਸਵਾਲ ਨੇ ਤੇ ਕੀ ਸਮੱਸਿਆਵਾਂ ਨੇ ਤੇ ਸਰਕਾਰ ਤੋਂ ਕਿਸ ਤਰ੍ਹਾਂ ਦੀ ਮੰਗ ਕਰਦੇ ਨੇ। ਹਾਂਜੀ, ਕੀ ਨਾਮ ਹੈ ਤੁਹਾਡਾ?
ਨਾਮ ਗੁਰਵੇਲ ਸਿੰਘ, ਸਰਦਾਰ ਗੁਰਵੇਲ ਸਿੰਘ ਜੀ।
ਤੁਹਾਡੀ ਕਿਸ ਸੰਸਥਾ ਤੋਂ ਤੁਸੀਂ ਕੰਮ ਕਰ ਰਹੇ ਹੋ ਔਰ ਤੁਹਾਡੀ ਸਰਕਾਰ ਤੋਂ ਬਾੜ੍ਹ ਨੂੰ ਲੈ ਕੇ ਕੀ ਮੰਗਾਂ ਨੇ?
ਸਾਡੀ ਸੰਸਥਾ ਵਾ ਗੁਰੂ ਗ੍ਰੰਥ ਸਾਹਿਬ ਸੇਵਾ ਸੋਸਾਇਟੀ ਪਲਾਹ ਸਾਹਿਬ ਅਤੇ ਹਰਿਮੰਦਰ ਸਾਹਿਬ ਦੇ ਪ੍ਰੇਮੀ ਜਿੰਨੇ ਮੰਜੀ ਸਾਹਿਬ ਦੇ, ਅਤੇ ਸਾਡੀ ਇਹੀ ਆ ਵੀ ਅਸੀਂ ਕਾਫੀ ਦਿਨਾਂ ਤੋਂ ਰਮਦਾਸ, ਘੋਨੇਵਾਲਾ, ਗੁਜਰਾਂਵਾਲਾ, ਇੱਧਰ ਜਿੰਨੇ ਪਿੰਡ ਪੈਂਦੇ ਆ, ਅਸੀਂ ਕਾਫੀ ਦਿਨਾਂ ਤੋਂ ਸਾਡੀ ਸੁਸਾਇਟੀ, ਸਾਡੇ ਸਾਰੇ ਮੈਂਬਰ ਸਰਦਾਰ ਮਾਲਕ ਸਿੰਘ ਸੰਧੂ, ਸਰਦਾਰ ਸੁਖਵਿੰਦਰ ਸਿੰਘ ਜੀ ਵਾਹਲਾ ਅਤੇ ਜਿੰਨੇ ਸਾਡੇ ਮੈਂਬਰ ਨੇ, ਅਸੀਂ ਸਾਰੇ, ਸਾਡੀ ਟੀਮ ਕਾਫੀ ਆ। ਅਸੀਂ ਕਾਫੀ ਦਿਨਾਂ ਤੋਂ ਉੱਧਰ ਵੇਖ ਰਹੇ ਹਾਂ। ਕੁਛ ਦਿਨਾਂ ਤੋਂ ਪਹਿਲਾਂ ਗਏ ਹਾਂ, ਕੋਈ ਰਸਦਾਂ ਵੀ ਲੈ ਕੇ ਗਏ, ਸੇਵਾ ਵੀ ਲੈ ਕੇ ਗਏ ਹਾਂ, ਅਤੇ ਉੱਧਰ ਬਹੁਤ ਮਾੜੇ ਹਾਲਾਤ ਨੇ ਅਤੇ ਉੱਧਰ ਬਹੁਤ ਜ਼ਿਆਦਾ। ਚਲੋ ਹੁਣ ਹੌਲੀ ਹੌਲੀ ਉੱਧਰ ਪਾਣੀ ਤਾਂ ਸੁੱਕ ਗਿਆ ਵਾ, ਪਰ ਹੁਣ ਪਾਣੀ ਸੁੱਕਣ ਤੋਂ ਬਾਅਦ ਜੋ ਉੱਥੇ ਪ੍ਰੋਬਲਮਾਂ ਆਉਣੀਆਂ ਨੇ, ਉਹ ਉਹਦਾ ਡਰ ਸਤਾ ਰਿਹਾ ਵਾ। ਹੁਣ ਉੱਥੇ ਸਾਨੂੰ ਇਹੀ ਆ ਵੀ ਅਸੀਂ ਚਾਹੁੰਦੇ ਵੀ ਉੱਥੇ ਵੱਧ ਤੋਂ ਵੱਧ ਹੁਣ ਉੱਥੇ ਕੋਈ ਸਮਾਨ, ਮੈਡੀਸਨ ਵਗੈਰਾ ਜਾਂ ਕੋਈ ਸੁੱਕੀਆਂ ਰਸਦਾਂ ਜੋ ਉੱਥੇ ਭੇਜਿਆ ਜਾਵੇ, ਕੋਈ ਮੱਛਰਦਾਨੀਆਂ ਜਾਂ ਕੋਈ ਸਪਰੇਆਂ ਵਗੈਰਾ ਉੱਥੇ ਹੋਣ, ਕਿਉਂਕਿ ਹੁਣ ਉੱਥੇ ਹੌਲੀ ਹੌਲੀ ਇਨਫੈਕਸ਼ਨਾਂ ਕਾਫੀ ਵਧਣ ਡੀਆਂ ਨੇ, ਪ੍ਰੋਬਲਮਾਂ ਜਿਸ ਤਰ੍ਹਾਂ ਕੋਈ ਖਾਰਸ਼ ਦੀਆਂ, ਕੋਈ ਹੋਰ ਵਗੈਰਾ ਕਾਫੀ ਸਕਿੰਨ ਦੀਆਂ। ਅਤੇ ਕੀ ਉੱਥੋਂ ਦੇ ਕਿਸਾਨਾਂ ਦਾ ਬਹੁਤ ਜ਼ਿਆਦਾ ਹਾਲ ਮਾੜਾ ਵਾ, ਕਿਉਂਕਿ ਉੱਥੇ ਤੁਸੀਂ ਜਾ ਕੇ ਵੇਖੋ ਕਿੰਨਾ ਕਿੰਨਾ ਅਜੇ ਵੀ ਪਾਣੀ, ਭਾਵੇਂ ਪਹਿਲਾਂ ਕਾਫੀ ਪਾਣੀ ਸੀ, ਪੰਜ ਪੰਜ ਸੱਤ ਸੱਤ ਫੁੱਟ ਪਾਣੀ ਸੀ, ਦਸ ਫੁੱਟ ਵੀ ਹੈਗਾ ਸੀ ਕਿਤੇ। ਅਸੀਂ ਘੋਨੇਵਾਲਾ ਦੇ ਵਿੱਚ ਵੀ ਗਏ ਹਾਂ, ਸਾਡੀ ਸਾਰੀ ਟੀਮ ਗਈ ਆ, ਉੱਥੇ ਬਹੁਤ ਬੁਰੇ ਹਾਲਾਤ ਨੇ।